ਤਾਂ ਆਉਂਦੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਫੇਰ ਆਉਂਦੀ ਹੈ ਤਾਂ ਇਦੋਂ ਵੀ ਜ਼ਿਆਦਾ ਜ਼ੁਲਮ ਕਰੂਗੀ, ਜਿਵੇਂ ਕਿਸਾਨਾਂ ਦੇ ਕਰਦੀ ਹੈ, ਫਿਰ ਦੂਜੇ ਵਰਗਾਂ ਤੇ ਵੀ ਕਰੂਗੀ।
ਫੁੱਲ ਤਿਆਰੀ ਹੈ ਭੈਣਾਂ ਦੀ, ਪਹੁੰਚਣਗੀਆਂ, ਪਰ ਅਸੀਂ ਵੇਖਦੇ ਨਾ ਸਰਕਾਰ ਕਿੱਥੋਂ ਤੱਕ ਗਿਰ ਸਕਦੀ ਹੈ, ਕਿੰਨਾ ਕੁ ਹੋਰ ਗਿਰੇਗੀ, ਕਿੰਨਾ ਕੁ ਸਾਡੇ ਬੱਚਿਆਂ ਨੂੰ ਅੱਤਵਾਦੀ ਕਰਾਰ ਕਰੇਗੀ, ਕਿੰਨਾ ਕੁ ਨੈੱਟ ਬੰਦ ਕਰੇਗੀ, ਕੁਝ ਵੀ ਕਰ ਲਏ, ਪਰ ਇਹ ਪੰਜਾਬੀ ਨੇ ਹਾਰਦੇ ਨਹੀਂ, ਕਦੇ ਨਹੀਂ ਹਾਰਨਗੇ ਪੰਜਾਬੀ।
ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉੱਥੇ ਦੇਖੋ ਕਿੰਨੇ ਅਥਰੂ ਗੈਸ ਦੇ ਗੋਲੇ ਸੁੱਟੇ, ਕਿੰਨੇ ਸਾਡੇ ਕਿਸਾਨ ਆ ਜਿਹੜੇ ਉਹ ਫੱਟੜ ਹੋਏ। ਸੋ ਅਸੀਂ ਉਹਨਾਂ ਨੂੰ ਚੇਤਾਵਨੀ ਦੇਣ ਦੇ ਖਾਤਰ ਅੱਜ ਜੀਤਾ ਟੋਲ ਪਲਾਜ਼ਾ ਕਿ ਪੰਜਾਬ ਦੇ ਸਾਰੇ ਟੋਲ ਪਲਾਜ਼ੇ 3 ਘੰਟੇ ਲਈ ਫ੍ਰੀ ਕਰਵਾਏ ਆ।
ਭਗਵੰਤ ਮਾਨ ਐਡਾ ਚੰਗਾ ਹੁੰਦਾ ਤੇ ਭਾਨੇ ਸਿੱਧੂ ਤੇ ਉਹਨੇ ਪਰਚਾ ਕਿਉਂ ਦਿੱਤਾ? ਪਹਿਲਾਂ ਪਰਮਿੰਦਰ ਝੋਟੇ ਤੇ ਉਹਨੇ ਪਰਚਾ ਕਿਉਂ ਦਿੱਤਾ? ਅੰਮ੍ਰਿਤਪਾਲ ਤੇ ਪਰਚਾ ਕਿਉਂ ਦਿੱਤਾ? ਝੋਟਾ ਨਸ਼ੇ ਹੀ ਛਡਾਉਂਦਾ ਸੀ, ਅੰਮ੍ਰਿਤਪਾਲ ਵੀ ਨਸ਼ੇ ਹੀ ਛਡਾਉਂਦਾ, ਭਾਨਾ ਸਿੱਧੂ ਲੋਕਾਂ ਦੇ ਪੈਸੇ ਮੜਵਾ ਕੇ ਦਿੰਦਾ ਸੀ।
ਦੇ ਰਹੀ ਹੈ। ਇਹ ਦੋਹੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਹੀ ਸਾਡੇ ਕਿਸਾਨ ਜਿਹੜੇ ਹੈਗੇ ਆ ਉਹਨਾਂ ਤੇ ਗੋਲੀਆਂ ਚਲਵਾ ਰਹੇ ਆ ਤੇ ਉਹਨਾਂ ਤੇ ਅੱਥਰੂ ਗੈਸ ਕਰ ਰਹੇ ਆ।
ਸੀਗਾ ਸਾਡਾ ਟੋਲ ਪਲਾਜ਼ਾ ਫ੍ਰੀ ਕਰਨ ਦਾ ਇੱਕ ਮੋਦੀ ਸਰਕਾਰ ਨੂੰ ਸਾਡੀ ਚੇਤਾਵਨੀ ਸੀ, ਕਿਉਂਕਿ 6-7 ਜਥੇਬੰਦੀਆਂ ਨੇ ਮੋਰਚਾ ਲਾਇਆ ਦਿੱਲੀ 'ਚ, ਉਹਨਾਂ ਤੇ ਜੋ ਇਹਨਾਂ ਨੇ ਤਸ਼ੱਦਦ ਕੀਤਾ, ਇਹਨਾਂ ਨੇ ਇਹ ਸਮਝਿਆ ਵੀ ਇੱਕ ਨੂੰ ਇੱਕ ਪਾਕਿਸਤਾਨ ਦਾ ਬਾਰਡਰ ਰੂਪ ਤੇ ਬਣਾ ਕੇ ਧਾਰਤਾ ਵੀ ਪਾਕਿਸਤਾਨ ਵਾਲੇ ਦੂਜੇ ਪਾਸੇ ਟੱਪ ਰਹੇ ਆ ਜਾਂ ਅਸੀਂ ਪਾਕਿਸਤਾਨ 'ਚ ਵੜ ਰਹੇ ਆ। ਪਰ ਇਹ ਹਿੰਦੁਸਤਾਨ ਦਾ ਇੱਕ ਸੰਵਿਧਾਨ ਬਣਿਆ ਹੋਇਆ ਵੀ ਕੋਈ ਵੀ ਬੰਦਾ ਪ੍ਰੋਟੈਕਟ ਕਰ ਸਕਦਾ ਸਰਕਾਰ ਕੋਲੇ। ਇਹ ਸਰਕਾਰ ਜੋ ਕਿਸਾਨ ਜਥੇਬੰਦੀਆਂ ਲੋਕਾਂ ਦੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉੱਥੇ ਦੇਖੋ ਕਿੰਨੇ ਅਥਰੂ ਗੈਸ ਦੇ ਗੋਲੇ ਸੁੱਟੇ, ਕਿੰਨੇ ਸਾਡੇ ਕਿਸਾਨ ਆ ਜਿਹੜੇ ਉਹ ਫੱਟੜ ਹੋਏ। ਸੋ ਅਸੀਂ ਉਹਨਾਂ ਨੂੰ ਚੇਤਾਵਨੀ ਦੇਣ ਦੇ ਖਾਤਰ ਅੱਜ ਜੀਤਾ ਟੋਲ ਪਲਾਜ਼ਾ ਕਿ ਪੰਜਾਬ ਦੇ ਸਾਰੇ ਟੋਲ ਪਲਾਜ਼ੇ 3 ਘੰਟੇ ਲਈ ਫ੍ਰੀ ਕਰਵਾਏ ਆ ਕਿ ਅਸੀਂ ਉਹਨਾਂ ਜਥੇਬੰਦੀਆਂ ਦੇ ਨਾਲ ਖੜੇ ਆ। ਆਉਣ ਵਾਲੀ ਕੱਲ੍ਹ ਨੂੰ ਜਿਵੇਂ 16 ਦੀ ਕਾਲ ਆ ਭਾਰਤ ਬੰਦ ਦੀ, ਉਸ ਤੋਂ ਬਾਅਦ 18 ਤਰੀਕ ਨੂੰ ਪੰਜਾਬ ਪੱਧਰ ਦੀਆਂ ਮੀਟਿੰਗਾਂ ਕਰਕੇ ਫਿਰ ਅਸੀਂ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਅਸੀਂ ਕਿਸੇ ਵੀ ਹਾਲਤ ਤੇ ਜਥੇਬੰਦੀ ਕੋਈ ਹਾਰ ਨਹੀਂ।
ਸੀਐਮ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਕਿਉਂ ਚੁੱਪੀ ਧਾਰੀ ਹੋਈ ਆ? ਸਾਡੇ ਘਰਾਂ ਦੇ ਦਰਾਂ ਦੇ ਉੱਪਰ ਆ ਕੇ ਆ ਜਿਹੜਾ ਉਹ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਆ ਸਾਡੇ ਨੌਜਵਾਨਾਂ ਤੇ, ਕਿੰਨੇ ਨੌਜਵਾਨ ਆ ਜਿਹੜੇ ਜ਼ਖਮੀ ਹੋਏ ਆ। ਸ਼ੰਭੂ ਬੈਰੀਅਰ ਦੀ ਗੱਲ ਹੋਵੇ ਚਾਹੇ ਖਨੌਰੀ ਬਾਰਡਰ ਦੀ ਗੱਲ ਹੋਵੇ।
ਕਿਉਂਕਿ ਜਿਹੜਾ ਸੀਐਮ ਭਗਵੰਤ ਮਾਨ ਹੈ, ਮੈਨੂੰ ਤਾਂ ਇਹ ਲੱਗ ਰਿਹਾ ਵੀ ਉਹ ਵੀ ਸੈਂਟਰ ਸਰਕਾਰ ਨਾਲ ਮਿਲਿਆ ਵਾ, ਕਿਉਂਕਿ ਜਿਹੜੇ ਹਜੇ ਆਪਣੇ ਕਿਸਾਨ ਆ ਉਹ ਪੰਜਾਬ ਦੀਆਂ ਹੱਦਾਂ ਤੇ ਖੜੇ ਆ। ਘੱਟੋ ਘੱਟ ਸੀਐਮ ਸਾਹਿਬ ਨੂੰ ਉਹਨਾਂ ਨੂੰ ਇਹ ਤਾਂ ਬੇਨਤੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਚੇਤਾਵਨੀ ਦੇਣੀ ਚਾਹੀਦੀ ਆ ਵੀ ਤੁਸੀਂ ਸਾਡੇ ਘਰ ਦੇ ਵਿੱਚ ਆ ਕੇ ਤਾਂ ਗੋਲੀ ਨਾ ਨਾ ਸਿੱਟੋ, ਕਿਉਂਕਿ ਉਹ ਤਾਂ ਹਜੇ ਹਰਿਆਣੇ 'ਚ ਐਂਟਰੀ ਨਹੀਂ ਹੋਏਗਾ, ਇਹ ਤਾਂ ਪੰਜਾਬ 'ਚ ਖੜੇ ਆ। ਸੋ ਉਹ ਹਰਿਆਣਾ ਸਰਕਾਰ ਨੂੰ ਸਖਤ ਚੇਤਾਵਨੀ ਦੇਵੇ ਵੀ ਜੇਕਰ ਸਾਡੇ ਕਿਸਾਨਾਂ ਦੇ ਸਾਡੇ ਪੰਜਾਬ ਦੇ ਵਿੱਚ ਆ ਕੇ ਗੋਲੇ ਸਿੱਟੋਗੇ ਤਾਂ ਅਸੀਂ ਇਹਦੇ ਉੱਪਰ ਸਖਤ ਕਾਰਵਾਈ ਕਰਾਂਗੇ।
ਕੇਂਦਰ ਸਰਕਾਰ ਦੇ ਮੰਗਾਂ ਨੂੰ ਲੈ ਕੇ ਆ ਤੇ ਕੇਂਦਰ ਸਰਕਾਰ ਤੋਂ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਐਮਐਸਪੀ ਦੀ ਗੱਲ ਹੋਵੇ ਚਾਹੇ ਹੋਰ ਮੰਗਾਂ ਹੋਣ, ਸੈਂਟਰ ਸਰਕਾਰ ਨਾਲ ਮੰਗਾਂ ਨੇ। ਔਰ ਗੱਲ ਇਹ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਆ ਕੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਅਨੇਕਾਂ ਹੀ ਜਿਹੜੇ ਨੌਜਵਾਨ ਆ ਜ਼ਖਮੀ ਹੋ ਗਏ ਆ, ਤਾਂ ਉਹਨਾਂ ਦੀ ਜ਼ਿੰਮੇਵਾਰ ਕਿਸ ਸਰਕਾਰ ਨੂੰ ਮੰਨਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਵਾਸੀ ਫਤਿਹ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਜੈਤੋ, BKU ਏਕਤਾ ਮਾਲਵਾ, ਸੂਬਾ ਜਨਰਲ ਸਕੱਤਰ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਪ੍ਰੈਸ ਵਾਲੇ ਵੀਰ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਤੁਸੀਂ ਕਿਸਾਨਾਂ ਤੇ ਜੋ ਵੀ ਮੁਸੀਬਤ ਆਉਂਦੀ ਹੈ, ਪੂਰੇ ਭਾਰਤ ਦੀ ਪਹੁੰਚਾਉਂਦੇ ਆ। ਜਿਹੜੀ ਤੁਸੀਂ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਕਿਹਦੀ ਹੈ? ਪਹਿਲੀ ਗੱਲ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਬਣਾ ਦਿੱਤੇ, ਰਾਜ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਹੋਊਗਾ ਸਾਡੇ, ਮੁੜ ਕੇ ਪ੍ਰਧਾਨ ਮੰਤਰੀ ਹੋਊਗਾ। ਇਹਨਾਂ ਦੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ, ਜਿਹੜੇ ਸਾਡੇ ਕਿਸਾਨ ਸੈਂਟਰ ਨੂੰ ਜਿਹੜੇ ਸਾਡੇ ਰਹਿੰਦੀਆਂ ਮੰਗਾਂ ਮਨਾਉਣ ਦੀ ਖਾਤਰ ਦਿੱਲੀ ਨੂੰ ਕੂਚ ਕੀਤਾ ਸੀਗਾ। ਪਹਿਲੀ ਗੱਲ ਤਾਂ ਕਿਹੜੇ ਕਾਨੂੰਨ 'ਚ ਲਿਖਿਆ ਵੀ ਸੜਕਾਂ ਤੇ ਕਿੱਲ ਲਾ ਦੇਣੇ, ਸੜਕਾਂ ਰੋਕ ਦੇਣੀਆਂ? ਕਿਸਾਨ ਤਾਂ ਸ਼ਾਂਤਮਈ ਢੰਗ ਨਾਲ ਆਪਦਾ ਰਾਸ਼ਨ ਲੈ ਕੇ ਸਾਈਡ ਤੇ, ਪਹਿਲਾਂ ਵੀ ਅਸੀਂ ਕਿੰਨਾ ਸਾਲ ਡੇਢ ਸਾਲ ਲੜ ਕੇ ਆਏ ਹਾਂ, ਅੱਜ ਵੀ ਸ਼ਾਂਤਮਈ ਢੰਗ ਨਾਲ ਚੱਲੇ ਸੀਗੇ। ਬੈਰੀਕੇਡ ਲਾ ਕੇ ਲੋਕਾਂ ਨੂੰ ਪਰੇਸ਼ਾਨ ਇਹ ਕਰ ਰਹੇ ਨੇ। ਸਾਡੇ ਜਿਹੜੇ ਕਿਸਾਨ ਗਏ ਆ ਉੱਥੇ, ਸਾਡੇ ਨੌਜਵਾਨ ਬੱਚੇ ਗਏ ਆ, ਉਹਨਾਂ ਤੇ ਬੰਬ ਸੁੱਟ ਰਹੇ ਆ, ਉਹਨਾਂ ਤੇ ਗੋਲੀਆਂ ਦਾਗ ਰਹੇ ਆ, ਉਹਨਾਂ ਤੇ ਲਾਠੀਚਾਰਜ ਕਰ ਰਹੇ ਆ। ਇਹ ਬਹੁਤ ਹੀ ਨਿੰਦਰਯੋਗ ਹੈ। ਅਸੀਂ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇ ਸਾਡੇ ਕਿਸਾਨਾਂ ਵਾਸਤੇ ਰਸਤਾ ਨਾ ਖੋਲ੍ਹਿਆ ਗਿਆ, ਜੇ ਲਾਠੀਚਾਰਜ ਕੀਤਾ ਗਿਆ, ਅਸੀਂ ਸੰਯੁਕਤ ਕਿਸਾਨ ਮੋਰਚਾ ਟਿਕ ਕੇ ਨਹੀਂ ਬੈਠਾਂਗੇ। 18 ਤਰੀਕ ਤੋਂ ਪਹਿਲਾਂ ਵੀ ਕੋਈ ਨਾ ਕੋਈ ਕੂਚ ਕਰਕੇ ਅਸੀਂ ਇਹ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦੱਸ ਦਾਂਗੇ ਵੀ ਕੀ।
ਤਾਂ ਬਾਈ ਜੀ, ਬਾਈ ਵੱਲੋਂ ਕਿਹਾ ਗਿਆ ਕਿ ਕੂਚ ਕਰਾਂਗੇ ਅਸੀਂ, ਪਰ ਸੈਂਟਰ ਸਰਕਾਰ ਤਾਂ ਕੇਂਦਰ ਸਰਕਾਰ ਨੇ ਮਨਸਾ ਧਾਰ ਲਈ ਹੈ, ਕਹਿੰਦੀ ਇੰਟਰਨੈਟ ਹੀ ਬੰਦ ਕਰ ਦੇਣਾ, ਕਹਿੰਦੀ ਸੁਨੇਹਾ ਹੀ ਬੰਦ ਕਰ ਦੇਣਾ। ਕਿਵੇਂ ਜਾਓਗੇ ਤੁਸੀਂ, ਕਿਵੇਂ ਤੁਹਾਨੂੰ ਪਤਾ ਲੱਗੂਗਾ ਕੀ ਕਰ ਰਹੀ ਹੈ ਸੈਂਟਰ ਸਰਕਾਰ? ਤਾਂ ਕਿਵੇਂ ਤਸੱਦਦ ਹੋ ਰਿਹਾ ਜਿਹੜੇ ਨੌਜਵਾਨ ਉੱਥੇ ਸ਼ੰਭੂ ਬੈਰੀਅਰ ਤੇ ਬੈਠੇ ਜਾਂ ਖਨੌਰੀ ਬੈਰੀਅਰ ਤੇ ਬੈਠੇ?
ਚਾਹੇ ਕੇਂਦਰ ਦੀ ਬੀਜੇਪੀ ਸਰਕਾਰ ਹੋਵੇ, ਚਾਹੇ ਉਸ ਦੀਆਂ ਸ਼ਾਸਿਤ ਦੂਜੀਆਂ ਬੀਜੇਪੀ ਸਰਕਾਰ ਹੋਵੇ ਜਾਂ ਪੰਜਾਬ ਦੀ ਆਪ ਸਰਕਾਰ, ਸਰਕਾਰਾਂ ਦਾ ਰਵੱਈਆ ਹਮੇਸ਼ਾ ਲੋਕਾਂ ਨੂੰ ਜਿਹੜੇ ਹੱਕ ਮਿਲੇ ਹੋਏ ਸੰਵਿਧਾਨ ਦੇ ਵਿੱਚ ਆਜ਼ਾਦੀ ਬੋਲਣ ਦੀ, ਉਹਨਾਂ ਨੂੰ ਆਪਣੀਆਂ ਮੰਗਾਂ ਲਈ ਪ੍ਰੋਟੈਸਟ ਕਰਨ ਦੀ, ਉਹਨੂੰ ਲਗਾਤਾਰ ਦਬਾ ਰਹੀਆਂ। ਦੇਸ਼ ਦੇ ਅੰਦਰ ਦਲਿਤਾਂ ਤੇ, ਘੱਟ ਗਿਣਤੀਆਂ ਤੇ, ਮਜ਼ਦੂਰਾਂ ਤੇ, ਉਹਨਾਂ ਤੇ ਟੌਰਚਰ ਹੋ ਰਿਹਾ, ਉਹਨਾਂ ਤੇ ਜ਼ੁਲਮ ਹੋ ਰਹੇ ਆ। ਬੁੱਧੀਜੀਵੀਆਂ ਨੂੰ, ਪੱਤਰਕਾਰਾਂ ਨੂੰ ਤੇ ਚੈਨਲ ਜਿਹੜੇ ਆਜ਼ਾਦ ਚੈਨਲ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਤੁੰਨਿਆ ਜਾ ਰਿਹਾ। ਇਸੇ ਪ੍ਰਕਿਰਿਆ ਦੇ ਵਿੱਚ ਪਿਛਲੇ ਦਿਨਾਂ 'ਚ ਕਿਸਾਨਾਂ ਤੇ ਜਿਹੜਾ ਟੌਰਚਰ ਕੀਤਾ ਹੈ, ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਸਖਤ ਸ਼ਬਦਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਿੰਦਾ ਕਰਦੇ ਹਾਂ। ਕੇਂਦਰ ਸਰਕਾਰ ਨੂੰ ਤੇ ਉਹਦੀਆਂ ਜਿਹੜੀਆਂ ਦੂਜੀਆਂ ਸਟੇਟ ਸਰਕਾਰਾਂ ਨੇ, ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਹ ਜ਼ੁਲਮ ਬੰਦ ਕਰੋ, ਲੋਕਾਂ ਦੇ ਜਮਹੂਰੀ ਹੱਕ ਆ ਜਿਹੜੇ ਉਹ ਬਹਾਲ ਕਰੋ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ 18 ਤਰੀਕ ਨੂੰ ਸਾਡੀ ਪੰਜਾਬ ਦੀ ਮੀਟਿੰਗ ਹੈ, ਉਸ ਤੋਂ ਬਾਅਦ ਦੇਸ਼ ਪੱਧਰੀ ਮੀਟਿੰਗ ਐਮਰਜੈਂਸੀ ਸੱਦ ਕੇ ਅਸੀਂ ਨਵੇਂ ਸੰਘਰਸ਼ ਦਾ ਤੇ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ।
ਬਾਈ ਨੇ ਕਿਹਾ ਕਿ ਪ੍ਰੋਟੈਸਟ ਕਰਨ ਦਾ ਹੱਕ ਆ, ਕੀ ਲੱਗਦਾ ਤੁਹਾਨੂੰ ਹੱਕ ਮਿਲ ਰਿਹਾ ਜੋ ਸ਼ੰਭੂ ਬਾਰਡਰ ਤੇ ਹੋ ਰਿਹਾ, ਜੋ ਖਨੌਰੀ ਬਾਰਡਰ ਤੇ ਹੋ ਰਿਹਾ? ਸੰਵਿਧਾਨ ਕਹਿੰਦਾ ਕਿ ਪ੍ਰੋਟੈਸਟ ਕਰ ਸਕਦੇ ਹੋ ਤੁਸੀਂ, ਪਰ ਸਰਕਾਰਾਂ ਕਹਿੰਦੀਆਂ ਅਸੀਂ ਕਰਨ ਨਹੀਂ ਦੇਣੇ। ਕਿਵੇਂ ਲੱਗਦਾ ਤੁਹਾਨੂੰ?
ਨਹੀਂ ਜੀ, ਅਸੀਂ ਤਾਂ ਤੁਹਾਨੂੰ ਇਹ ਕਹਿੰਦੇ ਹਾਂ ਪ੍ਰੋਟੈਸਟ ਕਰਨ ਦਾ ਸਾਨੂੰ ਅਧਿਕਾਰ ਹੈ, ਪਰ ਜਿਹੜੀ ਮੋਦੀ ਸਰਕਾਰ ਹੈ ਉਹ ਜ਼ਾਲਮ ਸਰਕਾਰ ਬਣ ਚੁੱਕੀ ਹੈ।
ਹੂੰ ਹੂੰ
ਉਹਦੇ ਨਾਲ ਹੀ ਸਾਡੀ ਪੰਜਾਬ ਸਰਕਾਰ ਹੈ ਜਿਹੜੀ ਮੋਦੀ ਆਪਣਾ ਕੇਜਰੀਵਾਲ ਦੀ ਅਗਵਾਈ ਵਿੱਚ ਝਾੜੂ ਵਾਲੀ ਚੱਲ ਰਹੀ ਹੈ, ਉਹ ਵੀ ਉਹਨਾਂ ਦਾ ਸਾਥ ਦੇ ਰਹੀ ਹੈ। ਇਹ ਦੋਹੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਹੀ ਸਾਡੇ ਕਿਸਾਨ ਜਿਹੜੇ ਹੈਗੇ ਆ ਉਹਨਾਂ ਤੇ ਗੋਲੀਆਂ ਚਲਵਾ ਰਹੇ ਆ ਤੇ ਉਹਨਾਂ ਤੇ ਅੱਥਰੂ ਗੈਸ ਕਰ ਰਹੇ ਆ, ਪਾਣੀ ਦੀਆਂ ਬਰਸਾਤਾਂ। ਅੱਜ ਉੱਥੇ ਦੇਖਣ ਯੋਗ ਹੈ ਵੀ ਸਾਡੇ ਜਿਹੜੇ ਕਿਸਾਨਾਂ ਦੀਆਂ ਬੁਰੀ ਹਾਲਤ ਹੈ। ਜਿਹੜੇ ਉੱਥੇ ਪੱਤਰਕਾਰ ਗਏ ਆ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਹੈ ਕਿ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ, ਕਿਸੇ ਦੀ ਅੱਖ ਚਲੀ ਗਈ, ਕਿਸੇ ਦਾ ਸਿਰ ਖਰਾਬ ਹੋ ਗਿਆ। ਇਹ ਸਾਰਾ ਜਿਹੜਾ ਕੰਮ ਹੈ ਕੇਂਦਰ ਸਰਕਾਰ ਦੀ ਅਗਵਾਈ ਮੋਦੀ ਦੀ ਸਰਕਾਰ ਦਾ ਜਿਹੜੀ ਉਹਦੇ ਕਰਕੇ ਹੋ ਰਿਹਾ ਹੈ। ਸਿਰਫ ਕਿਸਾਨਾਂ ਨੂੰ ਬਦਨਾਮ ਕਰਨ ਲਈ ਉਹਨਾਂ ਨੂੰ ਇਹ ਕਹਿ ਰਹੇ ਆ ਵੀ ਇਹ ਸਾਡੇ ਤੇ ਪੱਥਰਬਾਜ਼ੀ ਕਰਦੇ ਆ, ਇਹ ਸਾਨੂੰ ਖਿੱਚ ਧੂਹ ਕਰਦੇ ਆ। ਖਾਲਿਸਤਾਨ ਦਾ ਟਰੈਕ ਲਾ ਰਹੀ ਹੈ ਕੇਂਦਰ ਸਰਕਾਰ ਸਾਡੇ। ਪਰ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਨਹੀਂ ਖਾਲਿਸਤਾਨੀ, ਜਦੋਂ ਹੁਣ ਇਹ ਸਰਕਾਰ ਬਣ ਜਾਂਦੀ ਹੈ ਤੇ ਫਿਰ ਅਸੀਂ ਖਾਲਿਸਤਾਨੀ ਹੈ। ਤੇ ਸਾਡੀ ਜਿਹੜੀ ਕਿਸਾਨ ਲਹਿਰ ਨੂੰ ਬਦਨਾਮ ਕਰਨ ਲਈ ਕੇਂਦਰ ਦੇ ਜਿਹੜੇ ਮੰਤਰੀ ਆ, ਬਹੁਤ ਜਿਹੜੇ ਉਹਨਾਂ ਦਾ ਗੋਦੀ ਮੀਡੀਆ ਹੈ, ਜਿਹੜੇ ਵੱਡੇ ਚੈਨਲ ਹੈ, ਜਿਹੜੇ ਟੀਵੀ ਚੈਨਲ ਹੈ, ਉਹਨਾਂ ਤੇ ਸਾਨੂੰ ਬਦਨਾਮ ਕਰ ਰਹੇ ਹੈ ਵੀ ਜਿਹੜੀ ਐਮਐਸਪੀ ਲੈ ਮੰਗ ਰਹੀ ਹੈ ਸਰਕਾਰ, ਕਿ ਸਰਕਾਰ ਤੋਂ ਮੰਗ ਰਹੇ ਆ ਕਿਸਾਨ, ਅਸੀਂ ਕਿਵੇਂ ਦੇਈਏ? ਵੀ ਜੇਕਰ ਅਸੀਂ ਇਹਨਾਂ ਨੂੰ 23-24 ਫਸਲਾਂ ਤੇ ਐਮਐਸਪੀ ਦੇਤੀ ਤਾਂ 10 ਲੱਖ ਕਰੋੜ ਰੁਪਈਆ ਕੇਂਦਰ ਸਰਕਾਰ ਤੇ ਬੋਝ ਪਊਗਾ ਤੇ ਸਾਡਾ ਬਜਟ ਹੈਗਾ ਕੇਂਦਰ ਸਰਕਾਰ ਦਾ 45 ਲੱਖ ਕਰੋੜ। ਤੇ ਜੇਕਰ ਅਸੀਂ ਇਹਨਾਂ ਨੂੰ ਸਾਰਿਆਂ ਦੇ ਐਮਐਸਪੀ ਦੇਤੀ ਤਾਂ ਦੇਸ਼ ਦਾ ਢਾਂਚਾ ਖਰਾਬ ਹੋ ਜੂ, ਦੂਜੇ ਵਰਗਾਂ ਤੇ ਬੋਝ ਪਊਗਾ, ਸਾਨੂੰ ਜਿਹੜਾ ਰੱਖਿਆ ਦਾ ਬਜਟ ਘਟਾਉਣਾ ਪਊਗਾ, ਸਾਨੂੰ ਸਿੱਖਿਆ ਦਾ ਬਜਟ ਘਟਾਉਣਾ ਪਊਗਾ। ਇਸ ਕਰਕੇ ਵੀ ਅਸੀਂ ਐਮਐਸਪੀ ਨਹੀਂ ਦੇ ਰਹੇ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਵਰਗਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦਾ ਕਰੋੜਾਂ ਰੁਪਈਆਂ ਦਾ ਜਿਹੜਾ ਹੈਗਾ ਕਰਜ਼ਾ ਮਾਫ ਕਰ ਸਕਦੀ ਹੈ, ਤਾਂ ਕਿਸਾਨਾਂ ਨੇ ਤਾਂ ਇੱਕ ਫਸਲ ਦੇਣੀ ਹੈ। ਜੇ ਸਾਨੂੰ ਐਮਐਸਪੀ ਦੇਊਗੀ, ਉਹ ਸਾਨੂੰ ਪੈਸੇ ਦੇਣਗੇ ਤਾਂ ਅਸੀਂ ਫਸਲ ਦੇਵਾਂਗੇ। ਜਿਹੜੀ ਫਸਲ ਨੂੰ ਵੇਚ ਕੇ ਪੈਸਾ ਕਮਾਊਗੀ ਕੇਂਦਰ ਸਰਕਾਰ, ਘਾਟਾ ਨਹੀਂ ਪੈਣਾ। ਇਹ ਜਿਹੜੇ ਵਰਗ ਦੂਜੇ ਵਰਗ ਹੈ, ਜਿਹੜੇ ਕਿਸਾਨੀ ਤੋਂ ਪਾਸੇ ਆ, ਉਹਨਾਂ ਨੂੰ ਗੁੰਮਰਾਹ ਕਰ ਰਹੀ ਹੈ ਕੇਂਦਰ ਸਰਕਾਰ। ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਜਿਹੜੇ ਦੂਜੇ ਵਰਗ ਹੈ, ਇਹ ਜਿਹੜੀਆਂ ਇਹਨਾਂ ਦੀਆਂ ਗੱਲਾਂ ਹੈ, ਇਹਨਾਂ ਨਾਲ ਸਹਿਮਤ ਨਹੀਂ ਹੋਣਾ। ਐਮਐਸਪੀ ਨਾਲ ਕਿਸੇ ਵਰਗ ਦਾ ਕੋਈ ਨੁਕਸਾਨ ਨਹੀਂ ਹੋਣਾ। ਇਸ ਕਰਕੇ ਜੇਕਰ ਸਾਰੇ ਵਰਗ ਨਹੀਂ ਰਲਦੇ ਤਾਂ ਆਉਂਦੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਫੇਰ ਆਉਂਦੀ ਹੈ ਤਾਂ ਇਦੋਂ ਵੀ ਜ਼ਿਆਦਾ ਜ਼ੁਲਮ ਕਰੂਗੀ, ਜਿਵੇਂ ਕਿਸਾਨਾਂ ਦੇ ਕਰਦੀ ਹੈ, ਫਿਰ ਦੂਜੇ ਵਰਗਾਂ ਤੇ ਵੀ ਕਰੂਗੀ। ਇਹ ਨੁਕਸਾਨ, ਇਹ ਸਾਡਾ ਨਹੀਂ ਨੁਕਸਾਨ ਕੀਤਾ, ਮਜ਼ਦੂਰਾਂ ਦਾ ਨੁਕਸਾਨ ਹੈ। ਕੇਂਦਰ ਸਰਕਾਰ ਨੇ ਇੱਕ ਆਪਣਾ ਪਾਸ ਕਰਕੇ ਆਪਣਾ ਕਾਨੂੰਨ 12 ਘੰਟੇ ਉਹਨਾਂ ਤੋਂ ਜਿਹੜੀਆਂ ਅੱਜ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ, ਸਾਡੀਆਂ ਮਾਵਾਂ ਭੈਣਾਂ, ਸਾਡੇ ਜਿਹੜੇ ਮਜ਼ਦੂਰ ਭਰਾ ਜਾਂਦੇ ਆ, ਉਹਨਾਂ ਤੋਂ 12-12 ਘੰਟੇ ਕੰਮ ਕਰਾ ਰਹੇ ਆ, 8-8 ਘੰਟਿਆਂ ਦੀ ਬਜਾਏ। ਤੇ ਜਿਹੜਾ ਸਾਡਾ ਭਗਵੰਤ ਮਾਨ ਹੈ, ਪੰਜਾਬ ਸਰਕਾਰ ਦਾ ਮੁੱਖ ਮੰਤਰੀ ਹੈ, ਇਹ ਪਹਿਲਾ ਪੰਜਾਬ ਦਾ ਸੂਬਾ ਜਿਹਨੇ ਉਹਦੇ ਕਹਿਣ ਤੇ ਪਹਿਲਾ ਕਾਨੂੰਨ ਪੰਜਾਬ 'ਚ ਲਾਗੂ ਕੀਤਾ।
ਐਮਐਸਪੀ ਕਿਸਾਨ ਮੰਗ ਰਹੇ ਆ, ਹੱਕ ਆਪਣੇ ਕਿਸਾਨ ਮੰਗ ਰਹੇ ਆ, ਇੰਟਰਨੈਟ ਨਾਲ ਕੀ ਤਕਲੀਫ ਆ?
ਕਿਉਂ ਇੰਟਰਨੈਟ ਬੰਦ ਕੀਤਾ ਜਾਂਦਾ? ਹਰਿਆਣੇ 'ਚ ਕਰਤਾ, ਹੁਣ ਕਹਿੰਦੇ ਪੰਜਾਬ 'ਚ ਵੀ ਬੰਦ ਕਰ ਦੇਣਾ।
ਕਾਰਨ ਕੀ ਹੈ ਵੀ ਦੂਜੇ ਵਰਗਾਂ ਕੋਲੇ ਕਿਸਾਨਾਂ ਦੀਆਂ ਜਿਹੜੀਆਂ ਸੱਚੀਆਂ ਮੰਗਾਂ ਉਹ ਨਾ ਜਾਣ, ਤੇ ਜਿਹੜਾ ਸਾਡਾ ਮੀਡੀਆ ਹੈ, ਜਿਹੜਾ ਟੈਲੀਵਿਜ਼ਨ ਆ, ਵੱਡੇ ਚੈਨਲ ਆ, ਉਹਨਾਂ ਤੇ ਅਸੀਂ ਇਹਨਾਂ ਨੂੰ ਖਾਲਿਸਤਾਨੀ ਕਰਾਰ ਦੇ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਫੇਰ ਸਰਕਾਰ ਲਈ।
ਬਾਈ ਜੀ, ਇੰਟਰਨੈਟ ਦੀਆਂ ਸੇਵਾਵਾਂ ਵੀ ਬੰਦ ਕੀਤੀਆਂ ਜਾ ਰਹੀਆਂ। ਦੂਜੇ ਪਾਸੇ ਖਨੌਰੀ ਬਾਰਡਰ ਦੀ ਗੱਲ ਹੋਵੇ ਚਾਹੇ ਸ਼ੰਭੂ ਬੈਰੀਅਰ ਦੀ ਗੱਲ ਹੋਵੇ, ਨੌਜਵਾਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ, ਅੰਨਾ ਜ਼ੁਲਮ ਹੋ ਰਿਹਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਤਾਂ ਕਰਕੇ ਇੰਟਰਨੈਟ ਬੰਦ ਕੀਤਾ ਹੋਇਆ ਵੀ ਦੂਜੇ ਕਿਸਾਨਾਂ ਨੂੰ ਪਤਾ ਨਾ ਲੱਗੇ। ਇਹ ਰਾਤ ਨੂੰ ਕਿਸਾਨਾਂ ਦਾ ਨੁਕਸਾਨ ਵੀ ਕਰਦੇ ਆ, ਗੋਲੇ ਵੀ ਸੁੱਟਦੇ ਆ, ਸਾਰਾ ਬੀਜੇਪੀ ਸਰਕਾਰ ਕਰਾ ਰਹੀ ਹੈਗੀ। ਤੇ ਰਹਿੰਦੀ ਖੁੰਦੀ ਪੰਜਾਬ ਸਰਕਾਰ ਭਗਵੰਤ ਮਾਨ ਤੋਂ ਲੋਕਾਂ ਨੂੰ ਇਹ ਉਮੀਦ ਨਹੀਂ ਸੀ, 92 ਚ ਢਾਏ ਸੀ। ਉਹ ਹਰਿਆਣੇ ਵਾਲੇ ਤਾਂ ਪੰਜਾਬ ਦੇ ਵਿੱਚ ਆ ਕੇ ਧੱਕਾ ਕਰੀ ਜਾਂਦੇ ਹੈਗੇ। ਕਈ ਕਿਸਾਨਾਂ ਦੀਆਂ ਲੱਤਾਂ ਤੋੜਤੀਆਂ, ਸ਼ਰਲੇ ਵੱਜ ਗਏ। ਪੰਜਾਬ ਸਰਕਾਰ ਬਿਲਕੁਲ ਮਦਦ ਨਹੀਂ ਕਰਦੀ, ਪਰ ਜਿਹੜਾ ਧੱਕਾ ਹੋਈ ਜਾਂਦਾ ਕੱਲੀ ਕੱਲੀ ਗੱਲ ਦਾ ਹਿਸਾਬ ਲਵਾਂਗੇ। ਸੰਘਰਸ਼
ਕਈ ਕਿਸਾਨ ਤਾਂ ਕਹਿੰਦੇ ਭਗਵੰਤ ਮਾਨ ਤਾਂ ਚੰਗਾ ਹੀ ਬਹੁਤ ਆ, ਕਹਿੰਦੇ ਸਾਨੂੰ ਟਪਾਤਾ, ਕਹਿੰਦੇ ਰੋਕਿਆ ਹੀ ਨਹੀਂ।
ਤਾਂ ਹੀ ਫਿਰ ਉੱਥੇ ਬੰਬ ਡਿੱਗੀ ਜਾਂਦੇ ਆ ਨਾ, ਸੰਗਰੂਰ ਨਹੀਂ ਟੱਪਣ ਦਿੱਤੇ, ਮਹਿਲ ਕਲਾਂ ਬੈਠੇ ਆਪਣੇ ਕਿਸਾਨ ਪਰਸੋਂ ਦੇ। ਕੱਲ ਨੂੰ ਪੰਜਾਬ ਬੰਦ ਤੋਂ ਬਾਅਦ ਉਦੋਂ ਬਾਅਦ ਉੱਧਰ ਨੂੰ ਖਿੱਚਾਂਗੇ ਮੋਰਚਾ, ਜੇ ਨਾ ਢਿੱਲਾ ਪਿਆ ਤਾਂ ਇੱਕ ਇੱਕ ਗੱਲ ਦਾ ਬਦਲਾ ਲਿਆ ਜਾਊਗਾ ਇਹ ਤੋਂ। ਜਿਹੜੀ ਜਿਹੜੀ ਵੀ ਕਿਸਾਨ ਦੇ ਕਿਸੇ ਦੇ ਵੀ ਸੱਟ ਫੇਟ ਵੱਜੂਗੀ, ਹਰੇਕ ਗੱਲ ਦਾ ਜਵਾਬਦੇਹ ਹੋਊਗਾ ਮੋਦੀ। ਉਹ ਅਡਾਨੀ ਅੰਬਾਨੀ ਨੂੰ ਬਣਾਉਣ ਤੇ ਤੁਲਿਆ, ਸਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦਾ, ਜ਼ਮੀਨਾਂ ਨਹੀਂ ਛੱਡਦੇ, ਮਰਨਾ ਮਨਜ਼ੂਰ ਆ।
ਕਈ ਤਾਂ ਕਿਸਾਨ ਇੱਥੋਂ ਤੱਕ ਕਹਿੰਦੇ ਕਿ ਐਮਐਸਪੀ ਦੀਆਂ ਮੰਗਾਂ ਨੇ ਜਾਂ ਕਾਨੂੰਨੀ ਹੱਕ ਲਏ ਜਾਣੇ ਆ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੂੰ ਲੈ ਕੇ, ਤਾਂ ਭਗਵੰਤ ਮਾਨ ਨਾਲ ਤਾਂ ਕਹਿੰਦੇ ਰੌਲਾ ਨਹੀਂ, ਭਗਵੰਤ ਮਾਨ ਨੇ ਤਾਂ ਜਿਹੜੀਆਂ ਮੰਗਾਂ ਸੀਗੀਆਂ ਉਹ ਪੂਰੀਆਂ ਕਰਤੀਆਂ ਤੇ ਹੁਣ ਕਹਿੰਦੇ ਰੌਲਾ ਇਕੱਲੇ ਮੋਦੀ ਨਾਲ ਹੀ ਆ ਸਾਡਾ।
ਨਹੀਂ, ਜੇ ਭਗਵੰਤ ਮਾਨ ਐਡਾ ਚੰਗਾ ਹੁੰਦਾ ਤੇ ਭਾਨੇ ਸਿੱਧੂ ਤੇ ਉਹਨੇ ਪਰਚਾ ਕਿਉਂ ਦਿੱਤਾ? ਪਹਿਲਾਂ ਪਰਮਿੰਦਰ ਝੋਟੇ ਤੇ ਉਹਨੇ ਪਰਚਾ ਕਿਉਂ ਦਿੱਤਾ? ਅੰਮ੍ਰਿਤਪਾਲ ਤੇ ਪਰਚਾ ਕਿਉਂ ਦਿੱਤਾ? ਝੋਟਾ ਨਸ਼ੇ ਹੀ ਛਡਾਉਂਦਾ ਸੀ, ਅੰਮ੍ਰਿਤਪਾਲ ਵੀ ਨਸ਼ੇ ਹੀ ਛਡਾਉਂਦਾ, ਭਾਨਾ ਸਿੱਧੂ ਲੋਕਾਂ ਦੇ ਪੈਸੇ ਮੜਵਾ ਕੇ ਦਿੰਦਾ ਸੀ। ਅਸੀਂ ਸਿਰਫ ਉਹਦੀ ਸਪੋਰਟ ਤਾਂ ਕਰਦੇ ਹਾਂ, ਸਰਕਾਰ ਨੇ ਉਹਦੇ ਨਾਲ ਧੱਕਾ ਕੀਤਾ, ਸਾਡੀ ਨਿੱਜੀ ਉਹਦੇ ਨਾਲ ਯਾਰੀ ਦੋਸਤੀ ਕੁਛ ਨਹੀਂ ਹੈਗਾ। ਜਿੱਥੇ ਸਰਕਾਰ ਧੱਕਾ ਕਰੂਗੀ, ਜਿਹਦੇ ਨਾਲ ਕਰੂਗੀ, ਅਸੀਂ ਉਹਦੀ ਹਮਾਇਤ ਕਰਾਂਗੇ ਹੀ ਕਰਾਂਗੇ। ਇਹ ਬਹੁਤ ਜ਼ਾਲਮ ਸਰਕਾਰ ਆ ਜੀ।
ਤਾਂ ਬਾਈ ਜੀ ਲੱਗਦਾ ਸਰਕਾਰ ਧੱਕਾ ਨਹੀਂ ਕਰਦੀ? ਹੁਣ ਨੈਟ ਆ ਜਿਹੜਾ ਪੰਜਾਬ 'ਚ ਵੀ ਬੰਦ ਹੋ ਜਾਏਗਾ, ਇੰਟਰਨੈਟ ਦੀਆਂ ਸੇਵਾਵਾਂ ਬੰਦ ਹੋ ਜਾਣਗੀਆਂ, ਹਰਿਆਣੇ 'ਚ ਪਹਿਲਾਂ ਹੀ ਬੰਦ ਆ।
ਸਰਕਾਰ ਨੇ ਕਾਰਨ ਤੇ ਥੱਲੇ ਲੱਗ ਕੇ ਇੰਨੀ ਗਿਰ ਗਈ ਕਿ ਉਹਨਾਂ ਨੇ ਜਿਹੜੀਆਂ ਸੜਕਾਂ ਦੇ ਉੱਤੇ ਇਹੋ ਜਿਹੇ ਬੈਰੀਕੇਡ ਪੱਥਰ ਲਾ ਲਾ ਕੇ ਇੱਕ ਸਟੇਟ ਨੂੰ ਇਹ ਬਣਾਤਾ ਜਿਵੇਂ ਕੋਈ ਉਹ ਦੂਜਾ ਮੁਲਕ ਹੋਵੇ।
ਉਹਦੇ ਨਾਲ ਹੀ ਆਪਣਾ ਜੁਗਾੜ ਹੈ, ਉਹਦੇ ਨਾਲ ਹੀ ਆਪਣਾ ਜੁਗਾੜ ਹੈ ਇੰਟਰਨੈਟ ਨਾਲ।
ਇਹ ਤੋਂ ਮੰਦਭਾਗੀ ਹੋਰ ਕੀ ਹੋਊਗੀ, ਕਿਉਂਕਿ ਜਦੋਂ ਕਿਸਾਨਾਂ ਨੂੰ ਜਾਂਦਿਆਂ ਨੂੰ ਸੜਕਾਂ ਜਾਮ ਕਰਤੀਆਂ, ਕਿਸਾਨ ਤਾਂ ਤੀਜੇ ਦਿਨ ਗਏ ਆ। ਉਸ ਤੋਂ ਪਹਿਲਾਂ ਜਿਹੜੇ ਉੱਥੋਂ ਦੇ ਨਿੱਜੀ ਲੋਕ ਲੰਘਣ ਟੱਪਣ ਵਾਲੇ, ਉਹ ਜਿਹੜਾ ਇੰਟਰਨੈਟ ਬੰਦ ਕਰਕੇ ਉਹਨਾਂ ਨੂੰ ਜਿਹੜਾ ਤੰਗ ਕੀਤਾ ਗਿਆ, ਬੱਚਿਆਂ ਦੀ ਪੜ੍ਹਾਈ ਜਾਂ ਹੋਰ ਕਿੰਨੀਆਂ ਚੀਜ਼ਾਂ, ਉਹ ਇੱਕ ਉਹਨਾਂ ਨੂੰ ਵਿਖਾਉਣਾ ਚਾਹੁੰਦੇ ਵੀ ਜਿਵੇਂ ਕੋਈ ਇਹ ਦੂਜੇ ਮੁਲਕ ਤੋਂ ਆ ਕੇ ਖਾੜਕੂਵਾਦ ਵਾਂਗੂ ਆ ਗਏ ਆ ਵੀ ਇਹ ਸਾਡੇ ਤੇ ਆ ਕੇ ਕੋਈ ਗੱਲ ਕਰਦੇ ਜਾਂ ਉਹ ਵਿਖਾਉਣਾ ਚਾਹੁੰਦੀ ਸਰਕਾਰ। ਪਰ ਕਿਸਾਨ ਆਪਣੀਆਂ ਮੰਗਾਂ ਵਾਸਤੇ ਗਏ ਆ, ਉਹਨਾਂ ਦਾ ਰਾਈਟ ਬਣਦਾ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਜਿੱਥੇ ਜੀ ਕਰਦਾ ਜਾ ਕੇ ਉਹ ਆਪਦਾ ਪ੍ਰਦਰਸ਼ਨ ਕਰ ਸਕਦੇ ਆ। ਉਹ ਸਰਕਾਰ ਦੀ ਨਲਾਇਕੀ ਹੈ ਬਹੁਤ ਵੱਡੀ ਜਿਹੜਾ ਉਹ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੀ ਹੈ। ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਸੈਂਟਰ ਸਰਕਾਰ ਤੋਂ ਨਾ ਹਟੀ ਤੇ ਇਹਦੇ ਛਿੱਟੇ ਬੀਜੇਪੀ ਸਰਕਾਰ ਨੂੰ ਭੁਗਤਣੇ ਪੈਣਗੇ।
ਤੁਸੀਂ ਖਾੜਕੂਵਾਦ ਦੀ ਗੱਲ ਕੀਤੀ ਹੈ, ਕਹਿੰਦੇ ਖਾੜਕੂਵਾਦ, ਉਹ ਤਾਂ ਕਹਿੰਦੇ ਹੈ ਹੀ ਖਾੜਕੂ ਹੈ ਤਾਂ ਅੱਤਵਾਦੀ ਹੈ, ਕਹਿੰਦੇ ਉਹ ਦੇਖ ਲਓ, ਕਹਿੰਦੇ ਡਲੇ ਮਾਰਦੇ, ਅਸੀਂ ਤਾਂ ਇਹਨਾਂ ਤੇ ਅਥਰੂ ਗੈਸ ਦੇ ਗੋਲੇ ਛੱਡਦੇ ਆ।
ਉਹਨਾਂ ਨੇ ਤਾਂ ਖਾੜਕੂ ਕਲੀਅਰ ਕਰਨਾ ਹੀ ਹੈ, ਕਿਉਂਕਿ ਪਹਿਲਾਂ ਤੋਂ ਸੈਂਟਰ ਜਿਹੜਾ ਉਹ ਰਾਮ ਮੰਦਰ ਦੇ ਨਾਂ ਤੇ, ਦੂਜਿਆਂ ਦੇ ਜਾਂ ਧਰਮਾਂ ਦੇ ਨਾਂ ਤੇ ਸਿਆਸਤ ਕਰਕੇ ਵੋਟਾਂ ਲੈਂਦਾ। ਉਹਨਾਂ ਦਾ ਪੰਜਾਬ ਦੇ ਲੋਕਾਂ ਨੂੰ ਜਾਂ ਮੁਸਲਮਾਨਾਂ 'ਚ ਇਹੀ ਲੜਾਈ ਬਣਾ ਕੇ ਤਾਂ ਅੱਜ ਪਾੜਾ ਪਾਇਆ। ਉਹ ਮੰਨ ਲਓ ਦੂਜੀਆਂ ਸਟੇਟਾਂ 'ਚ ਆਪਾਂ ਦੇਖੀ ਜਾਂਦੇ ਹਾਂ ਕੀ ਕੁਛ ਹੋਇਆ, ਲੜਕੀਆਂ ਨਾਲ 20-20 ਸਾਲ ਦੀਆਂ ਨਾਲ ਅੱਤਿਆਚਾਰ ਹੋਏ ਆ। ਉਹ ਆਪਣੇ ਇੱਥੇ ਮਤਲਬ ਕੀਤਾ, ਫਿਰ ਆ ਕੇ ਮਲੇਰਕੋਟਲਾ ਦੇ ਵਿੱਚ ਆ ਕੇ ਕੀ ਕੁਛ ਕੀਤਾ। ਇਹ ਸਰਕਾਰ ਦਾ ਰਵੱਈਆ ਇਹ ਆ ਵੀ ਇਹਨਾਂ ਨੂੰ ਕਿਵੇਂ ਪਾੜਨਾ ਤੇ ਇਹ ਜਾਤੀਵਾਦ 'ਚ ਵੰਡ ਕੇ ਇਹਨਾਂ ਦਾ ਕਿਵੇਂ ਨੁਕਸਾਨ ਕਰਨਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਜੇ ਅੱਜ ਨਹੀਂ ਇਕੱਲਾ ਕੋਈ ਖਾੜਕੂਵਾਦ, ਜਿਉਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਜਿੱਥੇ ਵੀ ਲੜਾਈਆਂ ਲੜੀਆਂ, ਲੰਬੇ ਪੱਧਰ ਸ਼ਹੀਦੀਆਂ ਦਿੱਤੀਆਂ, ਹਰ ਕੰਮ ਦੇ ਵਿੱਚ ਵੱਡੇ ਪੱਧਰ ਤੇ ਯੋਗਦਾਨ ਪਾਇਆ। ਅੱਜ ਉਹਨਾਂ ਨੂੰ ਖਾਲਿਸਤਾਨ ਲੱਗਦੇ ਆ। ਹਰ ਸਟੇਟ ਦੇ ਵਿੱਚ ਜਿੱਥੇ ਵੀ ਕੋਈ ਭੁੱਖਮਰੀ ਜਾਂ ਕੋਈ ਗੱਲਬਾਤ ਹੁੰਦੀ ਹੈ ਤੇ ਪੰਜਾਬ ਆ ਜਿਹੜਾ ਉਹਨਾਂ ਦਾ ਢਿੱਡ ਭਰਨ ਵਾਲਾ, ਅੱਜ ਉਹਨਾਂ ਨੂੰ ਉਹ ਖਾੜਕੂ ਲੱਗਦੇ ਆ।
ਜੇਕਰ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰਤੀਆਂ, ਸ਼ੰਭੂ ਬੈਰੀਅਰ ਦੀ ਗੱਲ ਹੋਵੇ, ਖਨੌਰੀ ਬਾਰਡਰ ਦੀ ਗੱਲ ਹੋਵੇ, ਉੱਥੇ ਸਖਤੀ ਵਰਤੀ ਜਾਂਦੀ ਹੈ। ਜੇਕਰ ਅੱਗੇ ਨਹੀਂ ਲੰਘਣ ਦਿੱਤਾ, ਕਿ ਜੇਕਰ ਕਿਸਾਨਾਂ ਨੂੰ ਹੋਰ ਕਿਸਾਨਾਂ ਦੀ ਲੋੜ ਪਈ, ਕਿ ਕਿਸਾਨ ਸਾਰੇ ਇਕੱਠੇ ਹੋ ਕੇ ਫਿਰ ਜਾਣਗੇ ਉੱਥੇ?
ਜ਼ਰੂਰ ਜਾਣਗੇ ਜੀ, ਜ਼ਰੂਰ ਜਾਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ। ਕਿਸਾਨਾਂ ਨਾਲ ਤਸ਼ੱਦਦ ਕਰਨਗੇ ਲਗਾਤਾਰ ਤੇ ਜਾਣਗੇ। ਥੋੜੀ ਜਿਹੀ ਦਿੱਕਤ ਆਈ ਹੈ ਵੀ ਉਹਨਾਂ ਨੇ ਥੋੜਾ ਜਿਹੜਾ ਫੈਸਲਾ ਉਹ ਕੁਛ ਆਗੂਆਂ ਨੇ ਜਲਦੀ ਚ ਲੈ ਲਿਆ, ਕਿਉਂਕਿ ਜਿਹੜਾ ਸੰਯੁਕਤ ਮੋਰਚੇ ਦਾ ਪੂਰਾ ਭਾਰਤ ਬੰਦ ਦਾ ਸੀਗਾ, ਉਹ ਕੱਲ 16 ਤਰੀਕ ਨੂੰ ਟੋਟਲ ਜਿਹੜੀਆਂ ਦੇਸ਼ ਦੀਆਂ ਟ੍ਰੇਡ ਯੂਨੀਅਨਾਂ, ਮੁਲਾਜ਼ਮ, ਮਜ਼ਦੂਰ, ਸਾਰੇ ਵਰਗਾਂ ਨੂੰ ਇਕੱਠੇ ਕਰਕੇ ਦੇਸ਼ ਦਾ ਜਿਹੜਾ ਭਾਰਤ ਬੰਦ ਦਾ ਪ੍ਰੋਗਰਾਮ ਦਿੱਤਾ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕੋਈ ਫੈਸਲਾ ਕੁਝ ਆਗੂਆਂ ਨੇ ਲੈ ਲਿਆ, ਪਰ ਉਹ ਕਿਸਾਨ ਸਾਡੇ ਭਰਾ ਹੈ, ਜੇ ਉਹਨਾਂ ਦੇ ਕੋਈ ਤਸ਼ੱਦਦ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਜੀ, ਤਾਂ ਗੱਲਬਾਤ ਕਰਦੇ ਹਾਂ ਆਪਾਂ, ਭੈਣ ਵੀ ਸਾਡੇ ਨਾਲ ਮੌਜੂਦ ਆ। ਤਾਂ ਭੈਣਾ, ਜੇਕਰ ਸ਼ੰਭੂ ਬੈਰੀਅਰ ਦੀ ਗੱਲ ਹੋਵੇ ਜਾਂ ਖਨੌਰੀ ਬੈਰੀਅਰ ਦੀ ਗੱਲ ਹੋਵੇ, ਉੱਥੇ ਭੈਣਾਂ ਘੱਟ ਸ਼ਮੂਲੀਅਤ ਕੀਤੀ ਆ, ਭੈਣਾਂ ਨੇ ਘੱਟ ਗਈਆਂ ਨੇ, ਕੀ ਕਾਰਨ ਹੈ, ਕਿਉਂ ਨਹੀਂ ਗਈਆਂ?
ਭੈਣਾਂ ਜਾਣਗੀਆਂ ਜੀ, ਭੈਣਾਂ ਦੀ ਤਿਆਰੀ ਵੀ ਆ, ਫੁੱਲ ਤਿਆਰੀ ਆ ਭੈਣਾਂ ਦੀ, ਪਹੁੰਚਣਗੀਆਂ। ਪਰ ਅਸੀਂ ਵੇਖਦੇ ਨਾ ਸਰਕਾਰ ਕਿੱਥੋਂ ਤੱਕ ਗਿਰ ਸਕਦੀ ਹੈ, ਕਿੰਨਾ ਕੁ ਹੋਰ ਗਿਰੇਗੀ, ਕਿੰਨਾ ਕੁ ਸਾਡੇ ਬੱਚਿਆਂ ਨੂੰ ਅੱਤਵਾਦੀ ਕਰਾਰ ਕਰੇਗੀ, ਕਿੰਨਾ ਕੁ ਨੈੱਟ ਬੰਦ ਕਰੇਗੀ, ਕੁਝ ਵੀ ਕਰ ਲੇ, ਪਰ ਇਹ ਪੰਜਾਬੀ ਨੇ ਹਾਰਦੇ ਨਹੀਂ, ਕਦੇ ਨਹੀਂ ਹਾਰਨਗੇ ਪੰਜਾਬੀ।
ਕੀ ਲੱਗਦਾ ਕਿ ਇੰਟਰਨੈਟ ਦੀਆਂ ਸੇਵਾਵਾਂ ਬੰਦ ਕਰਕੇ ਜਾਂ ਜੇਕਰ ਗੱਲ ਕੀਤੀ ਜਾਵੇ ਵੀ ਜਿਹੜਾ ਉਹ ਤਸ਼ੱਦਦ ਢਾਹ ਰਹੀ ਹੈ ਕੇਂਦਰ ਸਰਕਾਰ, ਉਸ ਨਾਲ ਜਿਹੜਾ ਕਿਸਾਨੀ ਅੰਦੋਲਨ ਹੈ ਜਾਂ ਕਿਸਾਨ ਆ ਜਿਹੜਾ ਪਿੱਛੇ ਮੁੜ ਸਕਣਗੇ, ਆਪਣੀ ਹੱਕੀ ਮੰਗਾਂ ਨਹੀਂ ਲੈ ਸਕਣਗੇ?
ਨਹੀਂ ਜੀ, ਨੈੱਟ ਬੰਦ ਕਰਨ ਨਾਲ ਆਪਣੇ ਪੰਜਾਬ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਸਰਕਾਰ ਕਵੇਗੀ ਨਾ ਅਸੀਂ ਨੈੱਟ ਬੰਦ ਕਰ ਦਾਂਗੇ ਤਾਂ ਲੋਕਾਂ ਤੱਕ ਆਵਾਜ਼ ਨਹੀਂ ਪਹੁੰਚੇਗੀ, ਆਵਾਜ਼ ਤਾਂ ਪਹੁੰਚ ਹੀ ਜਾਣੀ, ਪਹੁੰਚ ਚੁੱਕੀ ਏ। ਤਿਆਰੀ ਆ, ਫੁੱਲ ਤਿਆਰੀ ਏ, ਸਾਰੇ ਕਿਸਾਨਾਂ ਦੀ ਤਿਆਰੀ ਆ। ਕਿੰਨਾ ਮਰਜ਼ੀ ਜ਼ੁਲਮ ਢਾ ਲੇ, ਪਰ ਸਾਰੇ ਸਾਡੇ ਜਿੰਨੇ ਵੀ ਕਿਸਾਨ ਭਰਾ, ਜਿੰਨੀਆਂ ਵੀ ਭੈਣਾਂ ਨੇ, ਸਾਡੀ ਫੁੱਲ ਤਿਆਰੀ ਆ ਜੀ।
ਜੀ, ਤਾਂ ਅਗਲਾ ਪ੍ਰੋਟੈਸਟ ਕੀ ਹੋਵੇਗਾ? 16 ਨੂੰ ਵੀ ਭਾਰਤ ਬੰਦ ਕਿਹਾ ਗਿਆ, ਤਾਂ ਤੁਹਾਡੇ ਵੱਲੋਂ ਕਿਹਾ ਗਿਆ ਕਿ 18 ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਜਾਵੇਗੀ, ਕੀ ਸੰਦੇਸ਼ ਦਿੱਤਾ ਜਾਵੇਗਾ?
ਅਸੀਂ ਆਪਦੇ ਜੋ ਵੀ ਸਾਡੇ ਸੂਬਾ ਆਗੂ ਨੇ, ਐਸਕੇਐਮ ਦਾ ਜੋ ਸਾਡਾ ਫੈਸਲਾ ਹੋਊਗਾ, ਅਸੀਂ ਉਹਦੀ ਕਾਲ ਦੀ ਉਡੀਕ ਵਿੱਚ ਆ। ਜੋ ਵੀ ਫੈਸਲਾ ਹੋਊਗਾ ਅਸੀਂ ਨਾਲ ਸਹਿਮਤ ਆ, ਪਰ।